ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਜੋੜ ਵਾਲੀ ਬਾਜੂ ਦੀ ਕਟਿੰਗ ਕਰਕੇ ਦਿਖਾਉਂਦੇ ਹਾਂ। ਮੈਨੂੰ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਜੋੜ ਵਾਲੀ ਬਾਜੂ ਦੀ ਕਟਿੰਗ ਕਰਕੇ ਸਾਨੂੰ ਦੱਸੋ। ਠੀਕ ਹੈ ਜੀ, ਇਹ ਪਿਓਰ ਦਾ ਸੂਟ ਹੈ ਜੀ। ਇਹ ਕਸਟਮਰ ਨੇ ਪਹਿਲਾਂ ਹੀ ਵਾਸ਼ ਕਰਕੇ ਸੂਟ ਦਿੱਤਾ ਹੋਇਆ ਜੀ, ਤਾਂ ਕਰਕੇ ਇਹਦੇ 'ਚ ਇਸ ਤਰ੍ਹਾਂ ਕਰਕੇ ਦੇਖੋ ਵਲ ਪਏ ਹੋਏ ਨੇ। ਇਹ ਦੇਖੋ, ਜਿਹੜੀਆਂ ਮੈਂ ਦੋ ਸੀਨਾਂ ਮਾਰੀਆਂ ਨੇ ਆਪਣੇ ਦੋਨਾਂ ਸਾਈਡਾਂ ਤੇ, ਬੈਕ ਤੇ ਜੋੜ ਆਉਂਦਾ ਹੁੰਦਾ। ਇਹ ਦੇਖੋ, ਮੈਂ ਜੋੜ ਲਗਾ ਲਿਆ। ਇਹ ਮੈਂ ਸੀਨ ਨੂੰ ਦੇਖੋ ਹਮੇਸ਼ਾ ਦੱਬ ਕੇ ਹੀ ਪ੍ਰੈਸ ਕਰਕੇ ਫਿਰ ਇਹਦੀ ਬਾਜੂ ਦੀ ਕਟਿੰਗ ਕਰਦੀ ਹਾਂ। ਕਈ ਭੈਣਾਂ ਕੀ ਕਰਦੀਆਂ ਨੇ ਵੀ ਮਤਲਬ ਇਸ ਤਰ੍ਹਾਂ ਹੀ ਬਾਜੂ ਦੀ ਕਟਿੰਗ ਕਰ ਦਿੰਦੇ ਨੇ, ਉਹ ਜ਼ਿਆਦਾ ਮੋਟਾ ਜਿਹਾ ਬਣ ਜਾਂਦਾ ਕੱਪੜਾ ਤੇ ਖੜਮਾ ਖੜਮੀ ਸੀਨ ਰਹਿੰਦੀ ਹੈ। ਠੀਕ ਹੈ ਜੀ, ਜਦੋਂ ਤੁਸੀਂ ਇਸ ਤਰ੍ਹਾਂ ਦੱਬ ਕੇ ਸੀਨ ਪ੍ਰੈਸ ਕਰਕੇ ਦੱਬ ਕੇ ਸੀਨ ਨੂੰ ਕਟਿੰਗ ਕਰੋਗੇ ਤਾਂ ਤੁਹਾਡੀ ਬਾਜੂ ਬਹੁਤ ਫਿਨਿਸ਼ਿੰਗ ਨਾਲ ਰੈਡੀ ਹੋਊਗੀ। ਠੀਕ ਹੈ ਜੀ, ਇਹ ਦੇਖੋ ਜੀ, ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈ ਇਹ ਬਾਜੂ ਦੀ। ਲਾਈਨਿੰਗ ਵਾਲਾ ਇਹ ਸੂਟ ਹੈ ਜੀ। ਇਹ ਦੇਖੋ, ਜੋ ਵੀ ਕਾਟ ਬਾਅਦ ਆਪਾਂ ਇਹਦੀ ਇਸ ਤਰ੍ਹਾਂ ਕਰਕੇ ਕਟਿੰਗ ਕਰਦੇ ਹਾਂ ਜੀ। ਦੋਨਾਂ ਸਾਈਡਾਂ ਤੇ ਦੇਖੋ ਇਹ ਜੋੜ ਪਿਆ ਜੀ ਚਾਰ ਚਾਰ ਇੰਚ ਦਾ। ਇਹ ਦੇਖੋ ਜੀ, ਹੁਣ ਮੈਂ ਤੁਹਾਨੂੰ ਇਹ ਲਾਈਨਿੰਗ ਦੇ ਉੱਪਰ ਕਟਿੰਗ ਕਰਕੇ ਦਿਖਾਉਣੀ। ਜਦੋਂ ਵੀ ਤੁਸੀਂ ਲਾਈਨਿੰਗ ਵਾਲਾ ਸੂਟ ਸਟਿਚ ਕਰਦੇ ਹੋ, ਜਿਹੜੀਆਂ ਮੇਰੀਆਂ ਭੈਣਾਂ ਟਾਫਟੇ ਵਾਲਾ ਸੂਟ ਸਟਿਚ ਕਰਦੀਆਂ ਨੇ, ਪਹਿਲਾਂ ਤੁਸੀਂ ਟਾਫਟੇ ਦੇ ਉੱਪਰ ਕਟਿੰਗ ਕਰੋ। ਠੀਕ ਹੈ ਜੀ, ਜੇ ਕੱਪੜਾ ਜ਼ਿਆਦਾ ਤਿਲਸਣਾ, ਮਤਲਬ ਤੁਹਾਡੇ ਤੋਂ ਸੈਟਿੰਗ ਨਹੀਂ ਆ ਰਹੀ, ਫਿਰ ਤੁਸੀਂ ਲਾਈਨਿੰਗ ਦੇ ਉੱਪਰ, ਜਿਹੜੀਆਂ ਭੈਣਾਂ ਲਾਈਨਿੰਗ ਲਗਾ ਰਹੀਆਂ ਨੇ, ਤੁਸੀਂ ਲਾਈਨਿੰਗ ਦੇ ਉੱਪਰ ਚੰਗੀ ਤਰ੍ਹਾਂ ਪ੍ਰੈਸ ਕਰਕੇ ਉਹਨੂੰ ਵਾਸ਼ ਕਰਕੇ ਫਿਰ ਤੁਸੀਂ ਮਤਲਬ ਉਹਦੀ ਕਟਿੰਗ ਕਰੋ। ਠੀਕ ਹੈ ਜੀ। ਇਹ ਦੇਖੋ ਜੀ, ਸਤਾਰਾਂ ਇੰਚ ਆਪਾਂ ਨੇ ਬਾਜੂ ਤਿਆਰ ਰੱਖਣੀ ਆ। ਵੀਹ ਇੰਚ ਆਪਾਂ ਲੈਂਥ ਲਵਾਂਗੇ, ਤਿੰਨ ਇੰਚ ਵੱਧ ਲਵਾਂਗੇ। ਪੰਜ ਇੰਚ ਇਹਦੀ ਮੂਹਰੀ ਖੁੱਲੀ ਆਈ। ਛੇ ਇੰਚ ਤੇ ਨਿਸ਼ਾਨੀ ਲਗਾ ਕੇ ਆਪਾਂ ਇੱਥੇ ਤਿੰਨ ਇੰਚ ਤੇ ਲਗਾਵਾਂਗੇ ਗੁਲਾਈ ਵਾਸਤੇ। ਇਹ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਕਰਕੇ ਕਟਿੰਗ ਕਰਕੇ ਹੁਣ ਆਪਾਂ ਦੇਖੋ ਦੋ ਪੀਸ ਚੱਕ ਕੇ ਇਹਦੀ ਦੋ ਪੀਸਾਂ ਦੀ ਕਾਟ ਪਾ ਰਹੇ ਹਾਂ, ਫਰੰਟ ਫਰੰਟ ਵਾਲੇ ਪੀਸਾਂ ਦੀ। ਇਹ ਆਪਾਂ ਫੋਲਡਿੰਗ ਦਾ ਟੱਕ ਲਗਾ ਲਿਆ। ਇਹ ਆਪਾਂ ਉਲਟਾ ਸਿੱਧਾ ਜਿਵੇਂ ਕਿ ਆਪਾਂ ਬਾਜੂ ਦੇ ਉੱਤੇ ਰੱਖਾਂਗੇ, ਉਹ ਤੁਹਾਨੂੰ ਮੈਂ ਰੱਖ ਕੇ ਦਿਖਾਉਂਗੀ ਵੀ ਮੈਂ ਕਿਉਂ ਨਿਸ਼ਾਨੀਆਂ ਲਗਾਈਆਂ ਨੇ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਬਾਜੂ ਨੂੰ ਰੱਖ ਲੈਣਾ। ਠੀਕ ਹੈ ਜੀ, ਇਹ ਦੇਖੋ ਜੋੜ ਆ, ਉਲਟੀ ਸਾਈਡ ਦੇਖੋ ਬਾਹਰ ਆ ਜੋੜ ਵਾਲੀ, ਨਿਚਲੇ ਪਾਸੇ ਵੀ ਉਲਟੀ ਸਾਈਡ ਹੀ ਆ, ਅੰਦਰਲੀ ਸਾਈਡ ਤੇ ਆਪਣੀ ਸਿੱਧੀ ਸੀਨ ਹੈਗੀ। ਠੀਕ ਹੈ ਜੀ, ਇਹ ਦੇਖੋ ਜਿਹੜਾ ਫਰੰਟ ਵਾਲਾ ਦੇਖੋ ਜਿੱਧਰ ਆਪਾਂ ਕਾਟ ਪਾਈ ਸੀ, ਜਿੱਧਰ ਮੇਰੀ ਕਾਟੀ ਦੀ ਨਿਸ਼ਾਨੀ ਲਗਾਈ ਹੋਈ ਆ। ਠੀਕ ਹੈ ਜੀ, ਇਹ ਤੁਸੀਂ ਦੇਖੋ ਜਿੱਧਰ ਆਪਣਾ ਜੋੜ ਨਹੀਂ ਪਾਇਆ ਉਧਰਲੀ ਸਾਈਡ ਤੇ ਰੱਖਣਾ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਜਿਹੜੀਆਂ ਮੇਰੀਆਂ ਭੈਣਾਂ ਜੋੜ ਵਾਲੀ ਬਾਜੂ ਕਟਿੰਗ ਕਰਨੀ ਸਿੱਖਣਾ ਚਾਹੁੰਦੀਆਂ ਨੇ। ਠੀਕ ਹੈ ਜੀ, ਇਹ ਦੇਖੋ ਜੀ, ਬਿਲਕੁਲ ਇਸ ਤਰ੍ਹਾਂ ਕਰਕੇ ਤੁਸੀਂ ਨਾਲ ਨਾਲ ਇਹਦੀ ਕਟਿੰਗ ਕਰ ਦੇਣੀ ਆ। ਹੁਣ ਦੇਖੋ ਜੀ ਤੁਸੀਂ ਕੀ ਕਰਨਾ, ਦੋ ਪੀਸ ਦੇਖੋ ਆਪਣੇ ਨੀਚੇ ਰੱਖੇ ਹੋਏ ਨੇ। ਦੇਖੋ ਹੁਣ ਤੁਸੀਂ ਲਾਈਨਿੰਗ ਦਾ ਸਿਰਫ ਇੱਕ ਸਿੰਗਲ ਪੀਸ ਰੱਖਣਾ, ਚੱਕਣਾਗਾ, ਚੱਕ ਕੇ ਤੁਸੀਂ ਇਹ ਨੀਚੇ ਵਾਲੇ ਪੀਸ ਦੇ ਨਾਲ ਅਟੈਚ ਕਰ ਦੇਣਾ। ਦੇਖੋ ਇਸ ਤਰ੍ਹਾਂ, ਇਹ ਦੇਖੋ ਜੀ, ਇਹ ਆਪਣੇ ਹੁਣ ਮਤਲਬ ਕੋਈ ਵੀ ਆਪਣਾ ਪਾਸਾ ਉਲਟੂਗਾ ਨਹੀਂ। ਕਈ ਵਾਰੀ ਆਪਾਂ ਨੂੰ ਗਲਤ ਜੜਿਆ ਜਾਂਦਾ ਵੀ ਜਿਹੜੀ ਆਪਾਂ ਗੁਲਾਈ ਦਿੰਨੇ ਆ, ਸ਼ੇਪ ਦਿੰਨੇ ਆ ਫਰੰਟ ਵਾਲੀ ਬਾਜੂ ਦੀ, ਉਹ ਆਪਣੀ ਪਿੱਛੇ ਚਲੀ ਜਾਂਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਜਦੋਂ ਤੁਸੀਂ ਕਾਟੀ ਨਿਸ਼ਾਨੀ ਲਗਾਓਗੇ, ਕੋਈ ਵੀ ਨਿਸ਼ਾਨੀ ਲਗਾ ਸਕਦੇ ਹੋ। ਠੀਕ ਹੈ ਜੀ, ਇਹ ਦੇਖੋ ਮੇਰੀ ਜਿਹੜੀ ਉਲਟੀ ਸਾਈਡ ਆ ਅੰਦਰਲੀ ਸਾਈਡ ਤੇ ਆਈ ਆ, ਇਹਦੇ ਤੇ ਵੀ ਅੰਦਰਲੀ ਸਾਈਡ ਤੇ ਆਈ ਆ ਦੂਸਰੀ ਬਾਜੂ ਤੇ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਵੀਡੀਓ ਕਟਿੰਗ ਕਰਕੇ ਜ਼ਰੂਰ ਦੇਖਿਓ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।